ਕਰਮਾ ਸੰਦੜਾ ਖੇਤ। ਗੁਰੂ ਸਮਝਾਉਂਦੇ ਨੇ, ਹੇ ਦੁਨੀਆ ਦੇ ਲੋਗੋ, ਇੱਕ ਖਿਆਲ ਕਰਿਓ, ਬਾਰਿਸ਼ ਤਾਂ ਪਈ, ਪਰ ਇਸ ਬਾਰਿਸ਼ ਦੇ ਨਾਲ ਨਾਲ ਜੇ ਹਉ ਟਿਕ ਗਈ ਤਾਂ ਫਿਰ ਇਸੇ ਹੀ ਸਾਵਣ ਦੇ ਮਹੀਨੇ ਨੇ ਭਾਦੋਂ ਦਾ ਮਹੀਨਾ ਬਣ ਜਾਣਾ ਹੈ। ਤੇ ਭਾਦੋਂ ਦੀ ਗਰਮੀ ਹਾੜ ਦੀ ਗਰਮੀ ਨਾਲੋਂ ਜ਼ਿਆਦਾ ਖਤਰਨਾਕ ਹੁੰਦੀ ਹੈ। ਭਾਦੋਂ ਵਿੱਚ ਸਾਵਣ ਦੇ ਮਹੀਨੇ ਦੀਆਂ ਬਾਰਿਸ਼ਾਂ ਪੈ ਪੈ ਕੇ ਇੰਨਾ ਮਾਹੌਲ ਬਦਲ ਜਾਂਦਾ ਹੈ ਕਿ ਭਾਦੋਂ ਦੇ ਮਹੀਨੇ ਵਿੱਚ ਜਿੱਥੇ ਕੁਝ ਸੁੱਖ ਨੇ, ਉੱਥੇ ਨਾਲ ਦੁੱਖ ਵੀ ਪੈਦਾ ਹੋ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਆਖ ਦਿੱਤਾ, ਕਹਿਣ ਲੱਗੇ, ਭਾਦਉ ਭਰਮ ਭੁਲੀ ਭਰਿ ਜੋਬਨ ਪਛਤਾਣੀ, ਜਲ ਥਲ ਨੀਰ ਭਰੇ ਬਰਸ ਰੁਤੇ ਰੰਗ ਮਾਣੀ। ਬਰਸੇ ਨਿਸਕਾਲੀ ਕਿਉ ਸੁਖ ਬਾਲੀ। ਕਹਿਣ ਲੱਗੇ, ਮੈਂ ਇਹ ਪਛਾਣ ਕਰਾਣਾ ਚਾਹਨਾ। ਕਾਲੀਆਂ ਘਟਾ ਤੇ ਛਾਈਆਂ, ਕਿਉਂਕਿ ਸਾਵਣ ਭਾਦੋ ਸੀ, ਬਾਰਿਸ਼ ਵੀ ਪਈ, ਪਰ ਕਹਿਣ ਲੱਗੇ, ਪਤਾ ਹੀ ਸੁੱਖ ਕਿਸ ਵਿੱਚ ਹੈ ਤੇ ਕਿਸ ਵਿੱਚ ਨਹੀਂ, ਕਿਉਂ ਸੁਖ ਬਾਲੀ? ਕਹਿਣ ਲੱਗੇ, ਦੋ ਚੀਜ਼ਾਂ ਇਕੱਠੀਆਂ ਹੋ ਗਈਆਂ, ਹੁਣ ਤੇਰੀ ਚੋਣ ਦਾ ਮਸਲਾ ਆ ਜਾਣਾ। ਉਹ ਕਹਿਣ ਲੱਗੇ, ਦੋ ਚੀਜ਼ਾਂ ਕਿਹੜੀਆਂ ਨੇ? ਕਿ ਦਾਦਰ ਮੋਰ ਲਵੰਤੇ, ਦਾਦਰ ਤੇ ਮੋਰ ਜਿਹੜੇ ਨੇ ਉਹ ਖੁਸ਼ ਹੋ ਰਹੇ ਨੇ, ਪ੍ਰਸੰਨ ਹੋ ਕੇ ਬੋਲ ਰਹੇ ਨੇ। ਪ੍ਰਿਉ ਪ੍ਰਿਉ ਚਵੇ ਬੰਬੀਹਾ ਬੋਲੇ, ਪ੍ਰਿਉ ਪ੍ਰਿਉ ਕਰਕੇ ਬੰਬੀਹਾ ਵੀ ਮਿੱਠੀਆਂ ਆਵਾਜ਼ਾਂ ਨਾਲ ਅਰਦਾਸਾਂ ਕਰਕੇ ਬਰਸ ਰਹੇ ਪਾਣੀ ਨੂੰ ਸਵਾਂਤੀ ਬੂੰਦ ਦੇ ਰੂਪ ਵਿੱਚ ਉਡੀਕ ਜਾਣਾ ਚਾਹੁੰਦਾ ਹੈ। ਪਰ ਕਹਿਣ ਲੱਗੇ, ਮਤ ਸਮਝੇਂ ਕਿ ਇਹ ਰੁੱਤ ਜਿਹੜੀ ਹੈ ਕੇਵਲ ਦਾਦਰ ਦੀ ਹੈ, ਕੇਵਲ ਮੋਰ ਦੀ ਹੈ, ਕੇਵਲ ਚਾਤਰਕ ਦੀ, ਬੰਬੀਹੇ ਦੀ ਹੈ। ਭਲਿਆ, ਇਹ ਰੁੱਤ ਤਾਂ ਨਾਗਾਂ ਦੀ ਵੀ ਹੈ, ਭੁਜੰਗਮਾਂ ਦੀ, ਸੱਪਾਂ ਦੀ ਵੀ ਹੈ। ਰੁੱਤ ਇੱਕੋ। ਸੱਪ ਵੀ ਬਾਰਿਸ਼ਾਂ ਦੇ ਦਿਨਾਂ ਵਿੱਚ ਹੀ ਨਿਕਲਦੇ ਨੇ। ਸਾਵਣ ਦੀਆਂ ਬਾਰਿਸ਼ਾਂ ਪੈ ਪੈ ਜਦੋਂ ਖੁੱਡਾਂ ਵਿੱਚ ਪਾਣੀ ਭਰ ਜਾਂਦਾ ਹੈ ਤੇ ਸੱਪ ਵੀ ਬਾਹਰ ਨਿਕਲ ਆਉਂਦੇ ਨੇ। ਆ ਬਜ਼ੁਰਗ ਜਾਣਦੇ ਨੇ। ਹੁਣ ਵਾਲੇ ਸਾਧਨ ਨਹੀਂ ਸਨ ਉਦੋਂ, ਕੱਚੇ ਮਕਾਨ ਤੇ ਕੱਚੇ ਵਿਹੜੇ, ਲੋਕ ਵਿਹੜਿਆਂ ਵਿੱਚ ਸੌਂਦੇ ਸਨ। ਤੇ ਜਦੋਂ ਸ਼ਾਮਾਂ ਪੈਂਦੀਆਂ ਸਨ ਨਾ ਬਾਰਿਸ਼ਾਂ ਦੇ ਦਿਨਾਂ ਵਿੱਚ, ਬਜ਼ੁਰਗ ਆਖਦੇ ਸਨ, ਪੁੱਤਰ, ਮੰਜੇ ਤੇ ਰਹਿ, ਥੱਲੇ ਨਾ ਫਿਰ, ਸੱਪ ਸਲੂਣ ਨਿਕਲ ਆਉਂਦਾ ਹੈ। ਬਜ਼ੁਰਗ ਕਿਉਂ? ਕਿਉਂਕਿ ਬਾਰਿਸ਼ਾਂ ਦੇ ਦਿਨਾਂ ਵਿੱਚ ਜਦੋਂ ਸਾਵਣ ਦੇ ਮਹੀਨੇ ਦੀਆਂ ਬਾਰਿਸ਼ਾਂ ਪੈਂਦੀਆਂ ਨੇ, ਉਹਨਾਂ ਬਾਰਿਸ਼ਾਂ ਨਾਲ ਉਹਨਾਂ ਖੁੱਡਾਂ ਵਿੱਚ ਪਾਣੀ ਚਲਾ ਜਾਂਦਾ ਹੈ, ਘਬਰਾ ਕੇ ਸੱਪ ਬਾਹਰ ਨਿਕਲਦੇ ਨੇ, ਸੱਪਾਂ ਦਾ ਡੇਰਾ ਵੀ ਬਾਹਰ ਹੋ ਜਾਂਦਾ ਹੈ। ਜੇ ਉੱਥੇ ਦਾਦਰ ਬੋਲਦੇ ਨੇ, ਜੇ ਉੱਥੇ ਮੋਰ ਬੋਲਦੇ ਨੇ, ਜੇ ਉੱਥੇ ਖੁਸ਼ੀ ਨਾਲ ਚਾਤਰਕ ਤੇ ਬੰਬੀਹੇ ਉਡੀਕ ਕਰਦੇ ਨੇ ਇਸ ਪਾਣੀ ਦੀ, ਕਹਿਣ ਲੱਗੇ ਉਹ ਭਲਿਆ ਤੇਰੇ ਲਈ ਇੱਕ ਖਤਰਾ ਵੀ ਪੈਦਾ ਹੋ ਗਿਆ। ਹੁਣ ਦੋਵਾਂ ਪਾਸੋਂ ਸੁਚੇਤ ਰਹਿਣ ਦੀ ਲੋੜ ਹੈ। ਭਾਦੋਂ ਜਿਹੜਾ ਹੈ ਉਹ ਤੇਰੇ ਕੋਲੋਂ ਸੁਚੇਤ ਚੇਤਨਾ ਮੰਗਦਾ ਹੈ, ਕਿਤੇ ਇਹ ਨਾ ਹੋਵੇ, ਕਿਉਂਕਿ ਦੋ ਭਾ ਨੇ ਉਹਦੇ ਵਿੱਚੋਂ ਤੂੰ ਪਛਾਣਨੀ ਹੈ। ਇੱਕ ਭਾ, ਇੱਕ ਰਸਤਾ ਉਹ ਹੈ ਜਿਹੜਾ ਦਾਦਰ ਮੋਰ ਦਾ ਹੈ ਤੇ ਉਹਦੀ ਖੁਸ਼ੀ ਦੇਖਣ ਦਾ, ਇੱਕ ਰਸਤਾ ਉਹ ਹੈ ਜਿਹੜਾ ਸੱਪ ਤੋਂ ਚੇਤੰਨ ਰਹਿਣ ਦਾ ਹੈ। ਤੇਰੇ ਕੋਲੋਂ ਭਾਦੋਂ ਦੋ ਚੀਜ਼ਾਂ ਮੰਗਦਾ ਹੈ। ਕਹਿਣ ਲੱਗੇ ਪ੍ਰਿਓ ਪ੍ਰਿਓ ਚਵੇ ਬੰਬੀਹਾ ਬੋਲੇ ਭੁਜੰਗਮ ਫਿਰੇ ਡਸੰਤੇ। ਜਿਹੜੇ ਭੁਜੰਗਮ ਨੇ, ਸੱਪ ਨੇ, ਉਹ ਵੀ ਇਹਨਾਂ ਦਿਨਾਂ ਵਿੱਚ ਹੀ ਡਸਦੇ ਨੇ। ਇਹ ਖਿਆਲ ਕਰੀਂ, ਜਿੰਨੇ ਨਾਮ ਦੇ ਉਪਾਸ਼ਕ ਨੇ, ਜਿੰਨੇ ਹਿਰਦੇ ਨਾਮ ਦੀ ਲਾਲਸਾ ਕਰਨ ਵਾਲੇ ਨੇ, ਗੁਰੂ ਵੀ ਉਹਨਾਂ ਨੂੰ ਹੀ, ਉਹਨਾਂ ਪ੍ਰੇਮ ਭਰੇ ਹਿਰਦਿਆਂ ਨੂੰ ਹੀ ਮਿਲਦਾ ਹੈ। ਪਰ ਭੇਖਧਾਰੀ ਵੀ ਉਹਨਾਂ ਦੀ ਉਡੀਕ ਕਰਦੇ ਨੇ, ਜਿਨ੍ਹਾਂ ਨੂੰ ਲੋੜ ਹੋਵੇ ਉਹਨਾਂ ਨੂੰ ਹੀ ਨਾਲ ਜੋੜਦੇ ਨੇ। ਆਖਰ ਉਹਨਾਂ ਨੂੰ ਵੀ ਉਹੀ ਚਾਹੁੰਦੇ ਨੇ ਜਿਨ੍ਹਾਂ ਨੂੰ ਨਾਮ ਦੀ ਲਾਲਸਾ ਹੋਵੇ, ਉਹ ਹੀ ਜਾਂਦੇ ਨੇ ਉਹਨਾਂ ਕੋਲ, ਬਾਬਾ ਜੀ ਮੈਨੂੰ ਨਾਮ ਦਿਓ। ਨਾਮ ਦੀ ਲਾਲਸਾ ਨਾ ਹੋਵੇ ਉਹਨਾਂ ਕੋਲ ਵੀ ਕੋਈ ਨਾ ਜਾਏ। ਕਹਿਣ ਲੱਗੇ ਜੇ ਗੁਰੂ ਦੇ ਦਰਬਾਰ ਦੀ ਸੰਗਤ ਉਹਨਾਂ ਦਿਨਾਂ ਵਿੱਚ ਜੁੜਦੀ ਹੈ ਤੇ ਖਿਆਲ ਕਰੀਂ ਭੇਖਧਾਰੀਆਂ ਦੇ ਦੁਆਲੇ ਪਰਕਰਮਾ ਵੀ ਉਹਨਾਂ ਲੋਕਾਂ ਦੀ ਹੁੰਦੀ ਹੈ ਜਿਹੜੇ ਧਰਮ ਦੀ ਲਾਲਸਾ ਰੱਖਦੇ ਨੇ। ਭਾਦੋਂ ਦਾ ਮਹੀਨਾ ਹੈ, ਪ੍ਰਿਓ ਪ੍ਰਿਓ ਚਵੇ ਬੰਬੀਹਾ ਬੋਲੇ ਵੀ ਹੈ, ਭੁਜੰਗਮ ਫਿਰੇ ਡਸੰਤੇ ਵੀ ਹੈ। ਕਹਿਣ ਲੱਗੇ ਨਿਰੇ ਭੁਜੰਗਮ ਨਹੀਂ ਬਲਕਿ ਮੱਛਰ ਡੰਗ ਸਾਇਰ ਭਰ ਸੁਭਰ। ਜਿੱਥੇ ਪਾਣੀ ਦੇ ਤਲਾਬ ਭਰੇ ਹੋਏ ਨੇ ਨਾ, ਤੇ ਉਹ ਸਾਵਣ ਦੀ ਦੇਣ ਹੈ, ਉਸ ਰੁੱਤ ਦੀ ਦੇਣ ਹੈ, ਉੱਥੇ ਮੱਛਰ ਵੀ ਪੈਦਾ ਹੋ ਗਿਆ। ਹਾਲਾਤ ਇਹ ਨੇ, ਅੰਦਰ ਸੌਵੋ ਤਾਂ ਗਰਮੀ ਲੱਗਦੀ ਏ, ਬਾਹਰ ਸੌਵੋ ਤਾਂ ਮੱਛਰ ਲੜਦਾ ਹੈ। ਇਹ ਦੋਨੋਂ ਚੀਜ਼ਾਂ ਵੀ ਇਸੇ ਭਾਦੋਂ ਦੀ ਦੇਣ ਨੇ। ਕਹਿਣ ਲੱਗੇ ਇਹ ਭਾਦੋਂ ਐਸਾ ਹੈ ਜਿਸ ਦਾ ਨਾਂ ਹੀ ਦੋ ਭਾ ਹੈ। ਇੱਕ ਪਾਸੇ ਹਉ ਖਲੋਤੀ ਹੈ, ਇੱਕ ਪਾਸੇ ਹਰੀ ਖਲੋਤਾ ਹੈ। ਹੁਣ ਦੋਹਾਂ ਵਿੱਚੋਂ ਤੂੰ ਦੇਖਣਾ, ਇੱਕ ਪਾਸੇ ਭਰੇ ਹੋਏ ਤਲਾਬ ਪਾਣੀ ਦੇ ਨੇ, ਜਲ ਥਲ ਨੀਰ ਭਰੇ ਨੇ, ਇੱਕ ਪਾਸੇ ਮੱਛਰ ਹੈ। ਉੱਥੇ ਸੁੱਖ ਵੀ ਹੈ, ਦੁੱਖ ਵੀ ਹੈ, ਉੱਥੇ ਭਰਮ ਵੀ ਹੈ, ਉੱਥੇ ਧਰਮ ਵੀ ਹੈ, ਉੱਥੇ ਅਸਲ ਵੀ ਹੈ, ਉੱਥੇ ਨਕਲ ਵੀ ਹੈ। ਇਸ ਲਈ ਭਲਿਆ ਮੈਂ ਚਾਹਨਾ ਸਾਵਣ ਤੋਂ ਬਾਅਦ ਭਾਦੋਂ ਵਿੱਚ ਕਿਤੇ ਆਪਣਾ ਸੁੱਖ ਗੁਆ ਨਾ ਬਹਿ, ਇਸ ਲਈ ਚੇਤੰਨ ਰਹੇ। ਤੇ ਚੇਤੰਨ ਕਿਵੇਂ ਰਹੇ? ਇੱਕ ਅਰਦਾਸ ਕਰ।
ਨਾਨਕ ਪ੍ਰਭ ਸਰਨਾਗਤੀ। ਨਾਨਕ ਪ੍ਰਭ ਸਰਨਾਗਤੀ। ਚਰਨ ਬੋਹਥ, ਚਰਨ ਬੋਹਥ ਪ੍ਰਭ ਦੇ। ਸੇ ਭਾਦੋਇ ਨਰਕ ਨਾ ਪਾਈਐ। ਨਹੀਂ ਤਾਂ ਸਾਵਣ ਆਉਣ ਤੋਂ ਬਾਅਦ ਵੀ ਤਪੋਂ ਰਾਜ ਬਣਦਾ ਹੈ ਤੇ ਰਾਜੋਂ ਨਰਕ ਵੀ ਬਣ ਸਕਦਾ ਹੈ। ਜੇ ਉਸੇ ਹੀ ਨਾਮ ਦੇ ਸਹਾਰੇ, ਉਸੇ ਹੀ ਮਾਲਾਂ ਦੇ ਸਹਾਰੇ ਇੱਕ ਪਖੰਡਮਈ ਭੇਖਧਾਰੀ ਜੀਵਨ ਨਾਲ ਜੁੜ ਜਾਏਗਾ, ਉਹ ਭੇਖ ਦੇ ਅਧੀਨ ਕੀਤੀ ਹੋਈ ਘਾਲਣਾ ਨਰਕ ਵੀ ਬਣ ਜਾਏਗੀ। ਅਨੇਕਾਂ ਘਰ ਬਰਬਾਦ ਹੁੰਦੇ ਦੇਖੇ ਨੇ, ਭੇਖਧਾਰੀਆਂ ਦੇ ਮਗਰ ਲੱਗ ਕੇ ਜੀਵਨ ਬਰਬਾਦ ਹੁੰਦੇ ਤੱਕੇ ਨੇ। ਹਾਲਾਂਕਿ ਉਹ ਜਾਂਦੇ ਕਿਸੇ ਨਾਮ ਸਿਮਰਨ ਦੇ ਪਿਆਰ ਲਈ ਨੇ, ਪਰ ਭਰਮ ਹੈ। ਮੈਂ ਇੱਕ ਵਾਰ ਕੀਤੀ ਸੀ ਨਾ, ਜਿਹੜੇ ਲੋਕ ਆਪਣੇ ਹਿਰਦੇ ਵਿੱਚ ਐਨਾ ਵਿਸ਼ਵਾਸ ਰੱਖਦੇ ਨੇ ਤੇ ਐਨੀ ਜਿਉਂਦੀ ਜ਼ਮੀਰ ਵਾਲੇ ਹੁੰਦੇ ਨੇ ਕਿ ਇੱਕ ਪਾਸੇ ਆਪਣੀ ਧੀ ਵੱਲ ਕੋਈ ਮੈਲੀ ਨਿਗਾਹ ਕਰਕੇ ਵੀ ਦੇਖੇ ਬਰਦਾਸ਼ਤ ਨਹੀਂ ਕਰਦੇ, ਉਹ ਵੀ ਲੋਕ ਨੇ। ਪਰ ਉਹ ਵੀ ਸਨ ਜਿਹੜੇ ਆਪਣੀਆਂ ਧੀਆਂ ਨੂੰ, ਆਪਣੀਆਂ ਬੱਚੀਆਂ ਨੂੰ ਜੋਬਨ ਵਿੱਚ ਦੇਵਦਾਸੀਆਂ ਬਣਾ ਕੇ ਮੰਦਰਾਂ ਵਿੱਚ ਚੜ੍ਹਾ ਆਉਂਦੇ ਸਨ, ਉਹ ਵੀ ਤੇ ਧਰਮੀ ਸਨ। ਉਹਨਾਂ ਕੋਲੋਂ ਕੋਈ ਪੁੱਛੇ ਕਿਉਂ ਪਏ ਕਰਦੇ ਹੋ, ਇਹ ਕੁਝ ਕਿਉਂ ਕਰ ਰਹੇ ਹੋ? ਪਰ ਉਹ ਕਿਉਂਕਿ ਭੁਜੰਗਮ ਫਿਰੇ ਦੇ ਸੰਤੇ ਵਿੱਚ ਆ ਗਏ ਸਨ, ਬ੍ਰਾਹਮਣਿਜ਼ਮ ਦੇ ਉਸ ਡੰਗ ਨਾਲ ਭੇਖਧਾਰੀ ਧਰਮ ਦੀ ਨਕਲ ਦੇ ਡੰਗ ਦੇ ਡਸਿਆਂ ਹੋਇਆਂ ਨੇ ਇਹ ਪਛਾਣ ਵੀ ਨਾ ਸਕੇ, ਇਹ ਜਾਣ ਵੀ ਨਾ ਸਕੇ ਕਿ ਇਹ ਧਰਮ ਨਹੀਂ, ਇਹ ਤੇ ਭਰਮ ਹੈ। ਧਰਮ ਤਾਂ ਬੱਚਿਆਂ ਦੀ, ਪਰਿਵਾਰ ਦੀ ਇੱਜ਼ਤ ਤੇ ਜ਼ਮੀਰ ਮੰਗਦਾ ਹੈ, ਭਰਮ ਕਦੀ ਬੇਜ਼ਮੀਰ ਨਹੀਂ ਹੋਣ ਦਿੰਦਾ ਧਰਮ। ਪਰ ਹੋਇਆ ਧਰਮ ਦੇ ਨਾਂ ਥੱਲੇ ਐਸੇ ਭਰਮ ਦੇ ਜਾਲ ਵਿੱਚ ਫਸਾ ਕੇ ਧਰਮ ਦੇ ਨਾਮ ਥੱਲੇ ਜੀਵਨ ਬਰਬਾਦ ਹੁੰਦੇ ਗਏ ਤੇ ਸਦੀਆਂ ਤੋਂ ਹੋ ਰਹੇ ਨੇ, ਅੱਜ ਬਦਲਵੇਂ ਰੂਪ ਵਿੱਚ ਅੱਜ ਵੀ ਹੋ ਰਹੇ ਨੇ।
ਗੁਰੂ ਕਹਿੰਦੇ ਨੇ ਮੈਨੂੰ ਐਵੇਂ ਹੀ ਦਿਸਦਾ ਹੈ, ਮਾਨੋ ਬਾਰਿਸ਼ ਤੇ ਜ਼ਰੂਰ ਪਈ ਹੋਵੇ, ਸਾਵਣ ਤਾਂ ਜ਼ਰੂਰ ਆਇਆ ਹੋਵੇ, ਪਰ ਉਸ ਬਾਰਿਸ਼ ਦੇ ਨਾਲ ਹੀ ਹਉ ਖੜੀ ਹੋ ਗਈ ਹੋਵੇ, ਤਪਤ ਅੱਗੇ ਨਾਲੋਂ ਵੀ ਖਤਰਨਾਕ ਪੈਦਾ ਹੋ ਗਈ। ਜਿਹੜੀ ਭਾਦੋਂ ਦੀ ਤਪਤ ਹੈ ਨਾ, ਉਹ ਹਾੜ ਦੀ ਤਪਤ ਨਾਲੋਂ ਜ਼ਿਆਦਾ ਖਤਰਨਾਕ ਹੁੰਦੀ ਹੈ। ਕਹਿਣ ਲੱਗੇ ਉਹਦਾ ਤਰੀਕਾ ਇੱਕੋ ਹੀ ਹੈ ਕਿ ਤੇਰੀ ਮਾਲਕ ਨਾਲ ਬਣ ਆਵੇ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਕਹਿਣ ਲੱਗੇ ਫਿਰ ਵਿਸ਼ਵਾਸ ਕਰ।
ਸੇ ਭਾਦੋ ਨਰਕ ਨਾ ਪਾਈਐ, ਸੇ ਭਾਦੋ ਨਰਕ ਨਾ ਪਾਈਐ, ਗੁਰ ਰੱਖਣ ਵਾਲਾ, ਗੁਰ ਰੱਖਣ ਵਾਲਾ ਹੇਤ। ਗੁਰ ਰੱਖਣ ਵਾਲਾ ਹੇਤ, ਰੱਖਣ ਵਾਲਾ ਹੇਤ। ਭਾਦੋ ਭਰਮ ਭੁਲਾਨੀਆਂ, ਭਾਦੋ ਭਰਮ ਭੁਲਾਨੀਆਂ, ਭਾਦੋ ਭਰਮ ਭੁਲਾਨੀਆਂ, ਦੂਜੈ ਲੱਗਾ ਹੇਤ, ਦੂਜੈ ਲੱਗਾ ਹੇਤ, ਦੂਜੈ ਲੱਗਾ ਹੇਤ।
ਆ ਜੇ ਭੇਖਧਾਰੀ ਹਉ ਤੋਂ, ਤਪਤ ਤੋਂ ਬਚ ਨਿਕਲੇ, ਗੁਰੂ ਨਾਲ ਜੁੜ ਜਾਏ ਤੇ ਫਿਰ ਗੁਰ ਰੱਖਣ ਵਾਲਾ ਹੇਤ। ਗੁਰੂ ਤੈਨੂੰ ਮੁੜ ਉਸ ਅਸਾੜ ਨਾਲੋਂ ਵੀ ਬੁਰੀ ਭਰਮਾਂ ਦੀ ਤਪਤ ਵਿੱਚ ਨਹੀਂ ਰਹਿਣ ਦੇਵੇਗਾ। ਗੁਰੂ ਦਾ ਕੰਮ ਹੀ ਭਰਮਾਂ ਤੋਂ ਕੱਢਣਾ ਹੈ। ਬਾਬਾ ਕਬੀਰ ਨੇ ਆਖਿਆ, ਮਾਇ ਮੂੰਡੋ ਤਿਸ ਗੁਰੂ ਕੀ ਜਾਤੇ ਭਰਮ ਨਾ ਜਾਏ। ਉਹ ਗੁਰੂ ਕਾਹਦਾ ਜਿਹਦੇ ਹੁੰਦਿਆਂ ਭਰਮਾਂ ਵਿੱਚ ਪਿਆ ਰਹੇ ਸਿੱਖ, ਜਿਹਦੇ ਹੁੰਦਿਆਂ ਫਿਰ ਮਨੁੱਖ ਭੇਖਧਾਰੀਆਂ ਦੇ ਪਿੱਛੇ ਦੌੜਿਆ ਫਿਰੇ। ਨਹੀਂ, ਗੁਰੂ ਕਹਿੰਦੇ ਨੇ ਭੇਖਧਾਰੀ ਦੇ ਨਾਲ ਜੁੜਨਾ ਮਾਨੋ ਹਾੜ ਨਾਲੋਂ ਵੀ ਖਤਰਨਾਕ ਗਰਮੀ ਨਾਲ ਸੰਬੰਧਿਤ ਹੋ ਜਾਣਾ ਹੈ। ਭੇਖ ਜਿਹੜਾ ਹੈ, ਭੇਖ ਇੱਕ ਅਧਰਮ ਨਾਲੋਂ ਜ਼ਿਆਦਾ ਖਤਰਨਾਕ ਹੈ, ਜਿਹਦੇ ਵਿੱਚ ਮਨੁੱਖ ਆਪਣੇ ਆਪ ਨੂੰ ਧਰਮੀ ਸਮਝ ਲੈਂਦਾ ਹੈ।
ਗੁਰੂ ਕਹਿੰਦੇ ਨੇ ਉਹਦੇ ਕੋਲੋਂ ਬਚਾਅ ਇੱਕੋ ਹੈ ਕਿ ਜੇ ਤੂੰ ਆਪਣਾ ਹੇਤ ਪਿਆਰ ਗੁਰੂ ਨਾਲ ਪੈਦਾ ਕਰੇ, ਤੈਨੂੰ ਕਿਸੇ ਭੇਖਧਾਰੀ ਦੇ ਪਿੱਛੇ ਨਾ ਜਾਣਾ ਪਵੇ। ਫਿਰ ਤੇਰਾ ਬਣਿਆ ਹੋਇਆ ਸਾਵਣ ਦੀ ਸੀਤਲਤਾ ਦਾ ਰੁੱਤ ਦਾ ਮਾਹੌਲ ਇਹ ਬਣਿਆ ਰਹੇਗਾ, ਭਾਦੋਂ ਦੀ ਭੜਾਸ ਨਹੀਂ ਨਿਕਲੇਗੀ। ਗੁਰੂ ਬਖਸ਼ਿਸ਼ ਕਰੇ ਸਾਡੇ ਜੀਵਨ ਦਾ ਮਾਹੌਲ ਬਰਖਾ ਰੁੱਤ ਦੀ ਉਹ ਸੀਤਲਤਾ ਬਣੇ ਜਿਹਦੇ ਲਈ ਕਦੀ ਅਸੀਂ ਅਰਦਾਸ ਕੀਤੀ ਸੀ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ।